ਉਹ ਸਿੱਖ ਅਜਾਇਬ ਘਰ ਆ, ਉੱਥੇ ਤਸਵੀਰਾਂ ਉਹਨਾਂ ਦੀਆਂ ਲੱਗਦੀਆਂ ਨੇ ਜਿਨ੍ਹਾਂ ਨੇ ਸਿੱਖੀ ਵਾਸਤੇ ਕੋਈ ਕੰਮ ਕੀਤਾ ਹੋਏ। ਔਰ ਡਾਕਟਰ ਮਨਮੋਹਨ ਸਿੰਘ ਦਾ ਕੋਈ ਇੱਕ ਕੰਮ ਕੋਈ ਗਿਣਾ ਦੇ ਕਿ ਉਹਨਾਂ ਨੇ ਸਿੱਖੀ ਵਾਸਤੇ ਕੁਝ ਕੀਤਾ ਹੋਏ।
ਆ ਹੈਰੀਟੇਜ ਸਟਰੀਟ ਬਣੀ ਆ, ਬਹੁਤ ਸਾਰੇ ਪੈਸੇ ਉਹਨਾਂ ਵੱਲੋਂ ਦਿੱਤੇ ਗਏ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਰਸਤਾ ਜਾਣਾ ਸੀ, ਉਹਨੂੰ ਸੁੰਦਰ ਇਸ ਤਰ੍ਹਾਂ ਦਾ ਬਣਾਇਆ ਜਾਵੇ ਕਿ ਲੋਕ ਯਾਦ ਰੱਖਣ। ਕੀ ਲੱਗਦਾ ਨਹੀਂ ਤੁਹਾਨੂੰ, ਲੱਗਦਾ ਨਹੀਂ ਕਿ ਇਹ ਕੰਮ ਸੀਗਾ ਕਿਸੇ ਜਗ੍ਹਾ ਦੇ ਉੱਤੇ?
UNO ਦੇ ਵਿੱਚ ਜਾ ਕੇ ਇੱਕ ਬਿਆਨ ਦਿੱਤਾ ਸੀਗਾ ਕਿ ਭਾਰਤ ਵਿੱਚ ਸਿੱਖਾਂ ਦੇ ਉੱਤੇ ਕੋਈ ਜ਼ੁਲਮ ਨਹੀਂ ਹੋਇਆ, ਤੇ ਉਹ ਸਾਡੇ ਦਿਲਾਂ ਨੂੰ ਠੇਸ ਵੱਜਦੀ ਏ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਦੇ ਬਲਾਤਕਾਰ ਹੋਏ, ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ, ਜਿਉਂਦਿਆਂ ਨੂੰ ਸਾੜਿਆ ਗਿਆ, ਕੈਸੇ ਕੈਸੇ ਜਿਹੜੇ ਆ ਮਤਲਬ ਜ਼ੁਲਮ ਜਿਹੜੇ ਕੀਤੇ ਗਏ। ਉਹਨਾਂ ਨੇ ਇੱਕ ਲਾਈਨ ਦੇ ਵਿੱਚ ਖਤਮ ਗੱਲ ਕਰ ਦਿੱਤੀ ਕਿ ਸਿੱਖ ਭਾਰਤ ਦੇ ਵਿੱਚ ਖੁਸ਼ ਨੇ, ਉਹਨਾਂ ਨੂੰ ਕੁਝ ਨਹੀਂ ਹੋਇਆ ਤੇ ਨਾ ਪਹਿਲੋਂ ਕੁਝ ਹੋਇਆ, ਨਾ ਹੁਣ ਕੁਝ ਹੋ ਰਿਹਾ।
ਲੇਕਿਨ ਰਾਹੁਲ ਗਾਂਧੀ ਵੀ ਆਉਂਦੇ ਨੇ, ਰਾਹੁਲ ਗਾਂਧੀ ਵੀ ਇੱਥੇ ਮੱਥਾ ਟੇਕਦੇ ਨੇ, ਸੇਵਾ ਕਰਦੇ ਨੇ। ਉਹੀ ਸ਼੍ਰੋਮਣੀ ਕਮੇਟੀ ਆ ਜਿਹੜੀ ਉਹਨਾਂ ਨੂੰ ਹੱਥਾਂ ਤੇ ਚੁੱਕਦੀ ਆ ਔਰ ਪੂਰੀ ਪ੍ਰੋਟੈਕਸ਼ਨ ਵੀ ਦਿੰਦੀ ਆ। ਤੁਹਾਨੂੰ ਲੱਗਦਾ ਨਹੀਂ ਕਿ ਫਿਰ ਉਹ ਜਾਣਬੁੱਝ ਕੇ ਇੱਕ ਇਹਨੂੰ ਸਿਰਫ ਮੁੱਦਾ ਹੀ ਬਣਾਇਆ ਜਾ ਰਿਹਾ ਕਿ ਸਿਰਫ ਇਹ ਮੁੱਦਾ ਹੈ 1984 ਨੂੰ ਲੈ ਕੇ? ਜਦੋਂ ਮਨਮੋਹਨ ਸਿੰਘ ਆਉਂਦੇ ਸਨ, ਉਦੋਂ ਵੀ ਇਸੇ ਤਰ੍ਹਾਂ ਹੀ ਉਹਨਾਂ ਦਾ welcome ਜਿਹੜਾ ਸੀਗਾ ਕੀਤਾ ਜਾਂਦਾ। ਜੇ ਉਦੋਂ ਹੀ ਨਹੀਂ ਡਿਨਾਈ ਕਰ ਦਿੰਦੇ ਤਾਂ ਸ਼ਾਇਦ ਅੱਜ ਇਹ ਗੱਲ ਨਾ ਨੌਬਤ ਤੇ ਨਾ ਪਹੁੰਚਦੀ। ਜੀ, ਇਹ ਸ਼੍ਰੋਮਣੀ ਕਮੇਟੀ ਨੇ ਹੀ ਫੈਸਲਾ ਲਿੱਤਾ ਨਾ ਤਸਵੀਰ ਲਗਾਉਣ ਦਾ, ਕਿਸੇ ਨੇ ਤਾਂ ਕਿਹਾ ਹੀ ਨਹੀਂ ਜਾ ਕੇ ਤਸਵੀਰ ਲਗਾਓ। ਕੀ ਲੱਗਦਾ ਨਹੀਂ ਫਿਰ ਸ਼੍ਰੋਮਣੀ ਕਮੇਟੀ ਗਲਤ ਟਰੈਕ ਤੇ ਚੱਲ ਗਈ ਔਰ ਜਾਣਬੁੱਝ ਕੇ ਸਿੱਖਾਂ ਨੂੰ ਪਾੜਨ ਦੀ ਕੋਸ਼ਿਸ਼ ਕਰ ਰਹੀ ਹੈ ਸ਼੍ਰੋਮਣੀ ਕਮੇਟੀ, ਜਿਹੜੀ ਜਮਾਤ ਸਾਡੀ ਜਮਾਤ ਬਣਦੀ ਹੋਈ ਨਜ਼ਰ ਆਈ ਸੀ? ਉਹ ਕਾਂਗਰਸ ਕਹਿ ਰਹੀ ਹੈ ਕਿ ਜੇਕਰ 84 ਹੋਈ ਹੈ ਤੇ ਬੇਅਦਬੀ ਵੀ ਹੋਈ ਹੈ, ਬੇਅਦਬੀ ਹੋਈ ਤੇ ਸਰਸੇ ਵਾਲੇ ਨੂੰ ਮਾਫੀ ਵੀ ਦਿੱਤੀ ਹੈ, ਫਿਰ ਉਹ ਕਿੱਥੇ ਜਾਣਗੀਆਂ ਤਸਵੀਰਾਂ? ਕੀ ਉਹ ਵੀ ਤਸਵੀਰਾਂ ਫਿਰ ਸੋਚੋਗੇ ਕਿ ਰਿਮੂਵ ਹੋਣਗੀਆਂ ਉਸ ਜਗ੍ਹਾ ਤੋਂ ਕਿਸੇ ਜਗ੍ਹਾ ਤੋਂ?
ਨਹੀਂ, ਮੇਰਾ ਨਹੀਂ ਖਿਆਲ ਵੀ ਇਸ ਵੇਲੇ ਸ਼੍ਰੋਮਣੀ ਕਮੇਟੀ ਦੀ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪੋਜੀਸ਼ਨ ਹੈ ਇਸ ਵੇਲੇ, ਕਿ ਉਹ ਸਿੱਖਾਂ ਦਾ ਵਿਰੋਧ ਝੱਲਣ ਦੇ ਕਾਬਲ ਨਹੀਂ ਹੈਗੇ ਉਹ। ਤਿੰਨ ਅਕਾਲੀ ਦਲ ਬਣੇ ਨੇ, ਕਿਹੜੇ ਅਕਾਲੀ ਦਲ ਦੇ ਨਾਲ ਨੇ?
ਉਹ ਸੁਖਬੀਰ ਸਿੰਘ ਬਾਦਲ ਦੇ ਨਾਲ, ਉਹਨਾਂ ਦੀ ਸਿਸਟਰ ਨਾਲ ਖਲੋਂਦੀ ਹੈ, ਸ਼੍ਰੋਮਣੀ ਕਮੇਟੀ ਦੇ ਨਾਲ ਖਲੋਂਦੀ ਹੈ ਜੀ।
ਮੇਰੀ ਬੇਨਤੀ ਸੁਣੋ ਸ਼ਾਇਦ ਤੁਸੀਂ ਜੇਲ੍ਹ ਦੇ ਵਿੱਚ ਨਹੀਂ ਗਏ ਕਦੀ, ਤੁਸੀਂ ਵੇਖੀ ਨਹੀਂ ਜੇਲ੍ਹ।
ਜੀ।
ਜੇਲ੍ਹ ਦੇ ਵਿੱਚ ਤੁਹਾਨੂੰ 10 ਤੋਂ 15 ਮਿੰਟ ਟੈਲੀਫੋਨ ਤੇ ਗੱਲ ਕਰਨ ਦੇ ਮਿਲਦੇ ਨੇ। 10-15 ਮਿੰਟਾਂ ਦੇ ਵਿੱਚ ਤੁਹਾਨੂੰ ਪਿਕਚਰ ਕਲੀਅਰ ਨਹੀਂ ਹੁੰਦੀ ਕੀ ਹੋ ਰਿਹਾ।
ਭੁਪਿੰਦਰ ਜੀ, ਅੱਜ ਕੱਲ੍ਹ ਤਾਂ ਸਿਰਫ 5 ਸੈਕਿੰਡ ਦੀ ਗੱਲ ਹੈ, ਕਿਸੇ ਨੂੰ ਪਹੁੰਚਾਉਣੀ ਹੋਵੇ ਸਹੀ ਤੇ 2 ਸੈਕਿੰਡ ਦੇ ਵਿੱਚ ਕੋਈ ਗੱਲ ਪਹੁੰਚ ਜਾਂਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਗੁਰਪ੍ਰੀਤ ਸਿੰਘ। ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਲਗਾਤਾਰ ਹੀ ਵਿਵਾਦ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਡਾਕਟਰ ਮਨਮੋਹਨ ਸਿੰਘ ਦੀ ਤਾਂ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਬੈਠ ਕੇ ਉਹਨਾਂ ਵੱਲੋਂ ਦੇਸ਼ ਦੀ ਸੇਵਾ ਜਿਹੜੀ ਹੈ ਉਹ ਕੀਤੀ ਗਈ, ਲੇਕਿਨ ਜੂਨ 1984 ਦਾ ਹਜੇ ਵੀ ਜੋ ਦਰਦ ਹੈ ਸਿੱਖ ਕੌਮ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਡਾਕਟਰ ਮਨਮੋਹਨ ਸਿੰਘ ਵੱਲੋਂ ਬਹੁਤ ਵਾਰ ਮਾਫੀ ਜਿਹੜੀ ਹੈ ਉਹ ਵੀ ਮੰਗੀ ਜਾ ਚੁੱਕੀ ਹੈ, ਲੇਕਿਨ ਕਿਤੇ ਨਾ ਕਿਤੇ ਜੋ ਹਾਲਾਤ ਨੇ ਜਾਂ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਜਿਹੜੀ ਲੱਗਣੀ ਹੈ, ਉਸ ਨੂੰ ਲੈ ਕੇ ਹਜੇ ਵੀ ਕਸ਼ਮਕਸ਼ ਜਾਰੀ ਹੈ। ਸਾਡੇ ਨਾਲ ਮੌਜੂਦ ਨੇ ਭੁਪਿੰਦਰ ਸਿੰਘ 6 ਜੂਨ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਅਸਲ ਦੇ ਵਿੱਚ ਇਹਦੇ ਪਿੱਛੇ ਵਿਵਾਦ ਕੀ ਹੈ। 6 ਜੂਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸਲ ਦੇ ਵਿੱਚ 6 ਜੂਨ ਨਾਮ ਉਦੋਂ ਪਿਆ ਜਦੋਂ ਤੋਂ ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਔਰ ਭੁਪਿੰਦਰ ਸਿੰਘ 6 ਜੂਨ ਬਣ ਗਿਆ। ਲੇਕਿਨ ਹੁਣ ਜਿਹੜਾ ਵਿਵਾਦ ਚੱਲ ਰਿਹਾ ਡਾਕਟਰ ਮਨਮੋਹਨ ਸਿੰਘ ਦਾ, ਬਹੁਤ ਵਧੀਆ ਪ੍ਰਧਾਨ ਮੰਤਰੀ ਰਹੇ ਨੇ, ਪੰਜਾਬ ਲਈ ਬਹੁਤ ਕੁਝ ਕਰਦੇ ਰਹੇ ਨੇ, ਖਾਸ ਤੌਰ ਤੇ ਅੰਮ੍ਰਿਤਸਰ ਦੇ ਵੀ ਵਾਸੀ ਰਹੇ ਨੇ। ਕਿਉਂ ਵਿਵਾਦ ਕਿਉਂ ਰਹਿ ਰਿਹਾ ਉਸ ਪਿੱਛੇ ਜੀ, ਫੋਟੋ ਨੂੰ ਲੈ ਕੇ ਜੀ?
ਦੇਖੋ, ਪ੍ਰਧਾਨ ਮੰਤਰੀ ਰਹੇ ਨੇ ਉਹ ਦੇਸ਼ ਦੇ ਔਰ ਇੱਕ ਪਾਰਟੀ ਦੇ ਆਗੂ ਵੀ ਰਹੇ ਨੇ
ਜੀ ਜੀ।
ਤੇ ਜਿਹੜੀ ਜਗ੍ਹਾ ਤੇ ਤਸਵੀਰ ਲਾਉਣ ਦੀ ਉਹਨਾਂ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਗੱਲ ਕੀਤੀ ਜਾ ਰਹੀ ਹੈ, ਉਹ ਸਿੱਖ ਅਜਾਇਬ ਘਰ ਆ। ਉੱਥੇ ਤਸਵੀਰਾਂ ਉਹਨਾਂ ਦੀਆਂ ਲੱਗਦੀਆਂ ਨੇ ਜਿਨ੍ਹਾਂ ਨੇ ਸਿੱਖੀ ਵਾਸਤੇ ਕੋਈ ਕੰਮ ਕੀਤਾ ਹੋਏ। ਔਰ ਡਾਕਟਰ ਮਨਮੋਹਨ ਸਿੰਘ ਦਾ ਕੋਈ ਇੱਕ ਕੰਮ ਕੋਈ ਗਿਣਾ ਦੇ ਕਿ ਉਹਨਾਂ ਨੇ ਸਿੱਖੀ ਵਾਸਤੇ ਕੁਝ ਕੀਤਾ ਹੋਏ।
ਲੇਕਿਨ ਭੁਪਿੰਦਰ ਜੀ, ਸੁਣਨ ਨੂੰ ਮਿਲਦਾ ਹੈ ਕਿ ਜਦੋਂ ਆ ਹੈਰੀਟੇਜ ਸਟਰੀਟ ਬਣੀ ਆ, ਬਹੁਤ ਸਾਰੇ ਪੈਸੇ ਉਹਨਾਂ ਵੱਲੋਂ ਦਿੱਤੇ ਗਏ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਰਸਤਾ ਜਾਣਾ ਸੀ, ਉਹਨੂੰ ਸੁੰਦਰ ਇਸ ਤਰ੍ਹਾਂ ਦਾ ਬਣਾਇਆ ਜਾਵੇ ਕਿ ਲੋਕ ਯਾਦ ਰੱਖਣ। ਕੀ ਲੱਗਦਾ ਨਹੀਂ ਤੁਹਾਨੂੰ, ਲੱਗਦਾ ਨਹੀਂ ਕਿ ਇਹ ਕੰਮ ਸੀਗਾ ਕਿਸੇ ਜਗ੍ਹਾ ਦੇ ਉੱਤੇ?
ਨਹੀਂ ਤੇ ਉਹ ਮਨਮੋਹਨ ਸਿੰਘ ਉਹਨਾਂ ਨੇ ਆਪਦੇ ਘਰੋਂ ਤਾਂ ਨਹੀਂ ਦਿੱਤਾ ਕੋਈ ਪੈਸਾ, ਉਹ ਤੇ ਸਰਕਾਰ ਦਾ ਪੈਸਾ ਸੀਗਾ ਤੇ ਸਰਕਾਰ ਦੇ ਅੰਡਰ ਆਉਂਦਾ ਹੈ। ਪੰਜਾਬ ਵੀ ਫਿਲਹਾਲ ਜਿਹੜਾ ਆ ਕਿ ਉਹ ਭਾਰਤ ਦਾ ਹਿੱਸਾ ਇਸ ਵੇਲੇ ਗਿਣਿਆ ਜਾਂਦਾ ਵਾ, ਜਦ ਕਿ 1947 ਤੋਂ ਪਹਿਲਾਂ ਪੰਜਾਬ ਭਾਰਤ ਦਾ ਹਿੱਸਾ ਨਹੀਂ ਸੀਗਾ, ਇੱਕ ਵੱਖਰੀ ਸਟੇਟ ਸੀਗੀ। ਚਲੋ ਉਸ ਤੋਂ ਬਾਅਦ ਗਿਣਿਆ ਜਾਂਦਾ ਰਿਹਾ। ਤੇ ਜੇ ਆਪਦੇ ਦੇਸ਼ ਦੇ ਕਿਸੇ ਕੋਨੇ ਦੇ ਉੱਤੇ ਪ੍ਰਧਾਨ ਮੰਤਰੀ ਨੇ ਪੈਸੇ ਲਾ ਲਏ, it means ਉਹ ਸਿੱਖ ਤਾਂ ਨਹੀਂ ਹੋ ਜਾਂਦਾ। ਜੇ ਉਹਨਾਂ ਨੇ ਤਾਮਿਲਨਾਡੂ ਦੇ ਵਿੱਚ ਪੈਸੇ ਲਾਏ ਹੋਣ ਤੇ ਕੀ ਗੱਲ ਉਹ ਤਾਮਿਲਨਾਡੂ ਦੇ ਗਿਣੇ ਜਾਣਗੇ, ਉਸ ਕੌਮ ਨਾਲ ਗਿਣੇ ਜਾਣਗੇ? ਸਿੱਖਾਂ ਦੇ ਨਾਲ ਉਹਨਾਂ ਦਾ ਕੋਈ ਮਤਲਬ ਨਹੀਂਗਾ। ਉਹ ਤੇ ਕੋਈ ਵੀ ਦੇਸ਼ ਦਾ ਪ੍ਰਧਾਨ ਮੰਤਰੀ ਆਊਗਾ, ਕਿਤੇ ਨਾ ਕਿਤੇ ਉਹ ਲਾਊਗਾ। ਹੁਣ ਜੇ ਕੱਲ੍ਹ ਨੂੰ ਇਹਨਾਂ ਨੇ ਨਰਿੰਦਰ ਮੋਦੀ ਨੇ ਕਿਹਾ ਏ ਕਿ ਜਿਹੜੀਆਂ ਸਮਾਰਟ ਸਿਟੀਆਂ ਬਣਾਉਣੀਆਂ ਨੇ, ਉਹਦੇ 'ਚ ਅੰਮ੍ਰਿਤਸਰ ਸਾਹਿਬ ਦਾ ਵੀ ਨਾਂ ਹੈ। ਜੇ ਉਹ ਸਮਾਰਟ ਸਿਟੀ ਬਣਾ ਦੂਗਾ ਤੇ ਕੀ ਆਪਾਂ ਉਹਦੀ ਤਸਵੀਰ ਜਿਹੜੀ ਆ ਅਜਾਇਬ ਘਰ ਦੇ ਵਿੱਚ ਲਾ ਦਾਂਗੇ, ਸਿੱਖ ਅਜਾਇਬ ਘਰ 'ਚ?
ਲੇਕਿਨ ਉਸ ਤੋਂ ਬਾਅਦ ਕਹਿਣ ਦਾ ਮਤਲਬ ਕਿ ਪੰਜਾਬ ਲਈ ਦਰਦ ਰੱਖਦੇ ਸਨ। ਉਹ ਕਹਿੰਦੇ ਕਿ ਪੰਜਾਬ ਲਈ ਮੈਂ ਜਿੰਨਾ ਕੁ ਵੱਧ ਰੱਖ ਸਕਾਂ ਉਨਾ ਕਰ ਸਕਾਂ, ਔਰ ਖਾਸ ਤੌਰ ਤੇ ਅੰਮ੍ਰਿਤਸਰ ਦੇ ਵੀ ਵਸਨੀਕ ਸਨ, ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਪੜ੍ਹਾਈ ਕੀਤੀ, ਐਜੂਕੇਸ਼ਨ ਕੀਤੀ, ਅੰਮ੍ਰਿਤਸਰ ਦਾ ਨਾਮ ਵੀ ਕਹਿੰਦੇ ਬਹੁਤ ਰੋਸ਼ਨ ਕੀਤਾ। ਕੀ ਲੱਗਦਾ ਨਹੀਂ ਇਹ ਚੀਜ਼ਾਂ ਵੀ ਉਪਲਬਧੀਆਂ ਕਿਤੇ ਕੰਮ ਨਹੀਂ ਆਉਂਦੀਆਂ ਕਿ ਜੇਕਰ ਇੱਕ ਬਤੌਰ ਇੱਕ ਸਿੱਖ ਜਿਹੜਾ ਉਹ ਪ੍ਰਾਈਮ ਮਿਨਿਸਟਰ ਸਾਹਮਣੇ ਨਜ਼ਰ ਆਉਂਦਾ ਹੋਵੇ?
ਨਹੀਂ, ਸਿੱਖ ਪ੍ਰਾਈਮ ਮਿਨਿਸਟਰ ਚਲੋ ਉਹਨਾਂ ਨੇ ਪਾਰਟੀ ਨੇ ਉਹਨਾਂ ਦੀ ਨੇ ਬਣਾਇਆ ਵਾ। ਵੈਸੇ ਇਹ ਕਿਹਾ ਜਾਂਦਾ ਉਸ ਹਲਕਿਆਂ ਦੇ ਵਿੱਚ ਕਿ ਕੀ ਉਹਨੂੰ ਕਹਿ ਦਿੰਦੇ ਨੇ ਵੀ ਇਕੋਨਮਿਸਟ ਚੰਗੇ ਸੀਗੇ ਉਹ, ਪਰ ਉਹਨਾਂ ਦੇ ਵਿੱਚ ਪ੍ਰਧਾਨ ਮੰਤਰੀ ਵਾਲੀ ਮੈਂ ਨਹੀਂ ਸੀ ਉਹ ਕਾਬਲੀਅਤ, ਤੇ ਉਹ ਐਕਸੀਡੈਂਟ ਪ੍ਰਧਾਨ ਮੰਤਰੀ ਉਹਨਾਂ ਨੂੰ ਕਿਹਾ ਜਾਂਦਾ।
ਜੀ। ਹੂੰ
ਚਲੋ ਵਧੀਆ ਬੰਦੇ ਸੀਗੇ, ਮਾੜੇ ਨਹੀਂ ਸੀਗੇ, ਪੜ੍ਹੇ ਲਿਖੇ ਸੀਗੇ, ਪਰ ਜੇ ਉਹਨਾਂ ਨੂੰ ਉਹਨਾਂ ਕੋ ਉਮੀਦ ਕੀਤੀ ਜਾਵੇ ਜਾਂ ਸੋਚਿਆ ਜਾਵੇ ਵੀ ਉਹਨਾਂ ਨੇ ਕੁਝ ਕੀਤਾ ਸਿੱਖੀ ਵਾਸਤੇ, ਉਹ ਨਹੀਂ ਕੁਝ ਕਰ ਸਕੇ।
ਹੂੰ
ਉਲਟਾ ਉਹਨਾਂ ਨੇ UNO ਦੇ ਵਿੱਚ ਜਾ ਕੇ ਇੱਕ ਬਿਆਨ ਦਿੱਤਾ ਸੀਗਾ ਕਿ ਭਾਰਤ ਵਿੱਚ ਸਿੱਖਾਂ ਦੇ ਉੱਤੇ ਕੋਈ ਜ਼ੁਲਮ ਨਹੀਂ ਹੋਇਆ, ਜਦ ਕਿ ਪੂਰੀ ਦੁਨੀਆ ਨੂੰ ਪਤਾ ਵੀ ਸਿੱਖਾਂ ਦੇ ਨਾਲ ਦਿੱਲੀ ਦੇ ਵਿੱਚ ਕੀ ਹੋਇਆ। ਪਰ ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਕਿ ਸਿੱਖਾਂ ਦੇ ਨਾਲ ਭਾਰਤ ਦੇ ਵਿੱਚ ਨਾ ਕੋਈ ਮਾੜਾ ਹੋਇਆ ਹੈ ਤੇ ਨਾ ਹੀ ਹੁੰਦਾ ਹੈ। ਤੇ ਉਹ ਸਾਡੇ ਦਿਲਾਂ ਨੂੰ ਠੇਸ ਵੱਜਦੀ ਹੈ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਦੇ ਬਲਾਤਕਾਰ ਹੋਏ, ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ, ਜਿਉਂਦਿਆਂ ਨੂੰ ਸਾੜਿਆ ਗਿਆ, ਕੈਸੇ ਕੈਸੇ ਜਿਹੜੇ ਆ ਮਤਲਬ ਜ਼ੁਲਮ ਜਿਹੜੇ ਕੀਤੇ ਗਏ, ਤੇ ਉਹਨਾਂ ਨੇ ਇੱਕ ਲਾਈਨ ਦੇ ਵਿੱਚ ਖਤਮ ਗੱਲ ਕਰ ਦਿੱਤੀ ਕਿ ਸਿੱਖ ਭਾਰਤ ਦੇ ਵਿੱਚ ਖੁਸ਼ ਨੇ, ਉਹਨਾਂ ਨੂੰ ਕੁਝ ਨਹੀਂ ਹੋਇਆ ਤੇ ਨਾ ਪਹਿਲੋਂ ਕੁਝ ਹੋਇਆ ਨਾ ਹੁਣ ਕੁਝ ਹੋ ਰਿਹਾ।
ਲੇਕਿਨ ਉਹ ਇਹ ਵੀ ਤੇ ਸੀਗਾ ਨਾ ਕਿ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਦਾ, ਜੇਕਰ ਇਹ ਤੇ UNO ਦੇ ਵਿੱਚ ਉਹਨਾਂ ਨੇ ਕਿਹਾ ਹੀ, ਲੇਕਿਨ ਉਹਨਾਂ ਨੇ ਆਪਣਾ ਵਿਜ਼ਟਰ ਬੁੱਕ ਦੇ ਵਿੱਚ ਲਿਖਿਆ ਸੀਗਾ ਕਿ ਉਸ ਟਾਈਮ ਦੀ ਮਾਫੀ ਮੈਂ ਵੀ ਮੰਗ ਸਕਦਾ ਵਾਂ ਕਿ ਕਿਉਂਕਿ ਜੇਕਰ ਲੋਕ ਮੈਨੂੰ ਕਾਂਗਰਸ ਦੇ ਨਾਲ ਜੋੜਦੇ ਨੇ ਤੇ ਕਾਂਗਰਸ ਨੇ ਜੇ 84 ਕਰਵਾਈ ਸੀ ਤੇ ਮੈਂ ਵੀ ਅੱਜ ਮਾਫੀ ਮੰਗਦਾ। ਕਿ ਇਹ ਚੀਜ਼ ਲੱਗਦਾ ਨਹੀਂ ਵੈਲਿਡ ਸੀਗੀ ਕਿ ਮਾਫੀ ਮੰਗਣੀ, ਕਿਉਂਕਿ ਉਦੋਂ ਤੋਂ ਲੈ ਕੇ ਹਜੇ ਤੱਕ ਕਿਸੇ ਨੇ ਮਾਫੀ ਵੀ ਨਹੀਂ ਸੀ ਮੰਗੀ ਜਿੰਨਾ ਚਿਰ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਨਹੀਂ ਸੀ ਮਨਮੋਹਨ ਸਿੰਘ ਬਣੇ।
ਦੇਖੋ, ਜ਼ੁਬਾਨ ਦੇ ਉੱਤੋਂ ਬੋਲ ਦੇਣਾ ਕਿ ਮੈਂ ਮਾਫੀ ਮੰਗਦਾ ਵਾਂ, ਉਹਦੇ ਨਾਲ ਸਾਡੇ ਜ਼ਖਮਾਂ ਦੇ ਉੱਤੇ ਕੋਈ ਮਲਮ ਤਾਂ ਨਹੀਂ ਲੱਗੀ। ਮਾਫੀ ਦਾ ਮਤਲਬ ਕੀ ਸੀਗਾ ਕਿ ਪਹਿਲੋਂ ਜਿੰਨੇ ਵੀ ਸਿੱਖ 78 ਤੋਂ ਲੈ ਕੇ ਤੇ ਉਸ ਦਰਮਿਆਨ ਜਿਹੜੇ ਸਿੱਖ ਫੜੇ ਗਏ, ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ, ਉਹਨਾਂ ਨੂੰ ਬਾਇੱਜ਼ਤ ਬਰੀ ਕਰਦੇ, ਉਹਨਾਂ ਦੇ ਕੇਸ ਵਾਪਸ ਲੈਂਦੇ। ਔਰ ਜਿੰਨਾ ਵੀ ਸੈਂਟਰ ਦੀਆਂ ਏਜੰਸੀਆਂ ਨੇ ਜਾਂ ਪੰਜਾਬ ਪੁਲਿਸ ਨੇ ਨੌਜਵਾਨ ਸਿੱਖ ਜਿਹੜੇ ਮਾਸੂਮ, ਜਿਹੜੇ ਬੇਦੋਸ਼ੇ, ਉਹਨਾਂ ਦਾ ਸ਼ਿਕਾਰ ਕੀਤਾ, ਉਹਨਾਂ ਸਾਰਿਆਂ ਨੂੰ ਸ਼ਹੀਦ ਦਾ ਦਰਜਾ ਦਿੰਦੇ। ਉਹਨਾਂ ਸਾਰਿਆਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਕੇ ਕਹਿੰਦੇ ਵੀ ਸਾਡੇ ਜਿਹੜੇ ਦੇਸ਼ ਵੱਲੋਂ ਤੁਹਾਡੇ ਬੱਚਿਆਂ ਨੂੰ ਨਜਾਇਜ਼ ਮਾਰਿਆ ਗਿਆ, ਅਸੀਂ ਤੁਹਾਡੇ ਕੋਲੋਂ ਮਾਫੀ ਮੰਗਦੇ ਹਾਂ। ਫਿਰ ਅਕਾਲ ਤਖਤ ਸਾਹਿਬ ਤੇ ਪੇਸ਼ ਹੁੰਦੇ ਵੀ ਸਾਨੂੰ ਸਜ਼ਾ ਲਾਈ ਜਾਏ, ਫਿਰ ਕਿਤੇ ਕੌਮ ਇਹ ਸੋਚਦੀ। ਫਿਰ ਜਗਦੀਸ਼ ਟਾਈਟਲਰ ਵਰਗੇ ਜਿਹੜੇ ਬੰਦੇ ਨੇ, ਸੱਜਣ ਕੁਮਾਰ ਵਰਗੇ ਜਿਹੜੇ ਬੰਦੇ ਨੇ, ਉਹਨਾਂ ਨੂੰ ਪਾਰਟੀ ਚੋਂ ਕੱਢਦੇ, ਉਹਨਾਂ ਨੂੰ ਫਾਂਸੀਆਂ ਦੇ ਉੱਤੇ ਚੜ੍ਹਾਉਂਦੇ ਤੇ ਫਿਰ ਸਾਨੂੰ ਲੱਗਦਾ ਕਿ ਵਾਕਿਆ ਜੀ ਮਨਮੋਹਨ ਸਿੰਘ ਨੇ ਜਾਂ ਕਾਂਗਰਸ ਨੇ ਸਾਡੇ ਪ੍ਰਤੀ ਕੋਈ ਗੱਲ ਕੀਤੀ ਹੈ। ਅਦਰਵਾਈਜ਼ ਇੰਨਾ ਜ਼ੁਲਮ ਕਰਕੇ ਤੇ ਦੋ ਵਾਰੀ ਜਾਂ ਤਿੰਨ ਵਾਰੀ ਤੁਸੀਂ ਇਹ ਕਹਿ ਦਿਓ ਵੀ ਮੈਂ ਮਾਫੀ ਮੰਗਦਾ, ਉਹਦੇ ਨਾਲ ਮਾਫੀ ਨਹੀਂ ਦਿੱਤੀ ਜਾ ਸਕਦੀ।
ਲੇਕਿਨ ਰਾਹੁਲ ਗਾਂਧੀ ਵੀ ਆਉਂਦੇ ਨੇ, ਰਾਹੁਲ ਗਾਂਧੀ ਵੀ ਇੱਥੇ ਮੱਥਾ ਟੇਕਦੇ ਨੇ, ਸੇਵਾ ਕਰਦੇ ਨੇ। ਉਹੀ ਸ਼੍ਰੋਮਣੀ ਕਮੇਟੀ ਆ ਜਿਹੜੀ ਉਹਨਾਂ ਨੂੰ ਹੱਥਾਂ ਤੇ ਚੁੱਕਦੀ ਆ ਔਰ ਪੂਰੀ ਪ੍ਰੋਟੈਕਸ਼ਨ ਵੀ ਦਿੰਦੀ ਆ। ਤੁਹਾਨੂੰ ਲੱਗਦਾ ਨਹੀਂ ਕਿ ਫਿਰ ਉਹ ਜਾਣਬੁੱਝ ਕੇ ਇੱਕ ਇਹਨੂੰ ਸਿਰਫ ਮੁੱਦਾ ਹੀ ਬਣਾਇਆ ਜਾ ਰਿਹਾ ਕਿ ਸਿਰਫ ਇਹ ਮੁੱਦਾ ਹੈ 1984 ਨੂੰ ਲੈ ਕੇ? ਜਦੋਂ ਮਨਮੋਹਨ ਸਿੰਘ ਆਉਂਦੇ ਸਨ, ਉਦੋਂ ਵੀ ਇਸੇ ਤਰ੍ਹਾਂ ਹੀ ਉਹਨਾਂ ਦਾ welcome ਜਿਹੜਾ ਸੀਗਾ ਕੀਤਾ ਜਾਂਦਾ। ਜੇ ਉਦੋਂ ਹੀ ਨਹੀਂ ਡਿਨਾਈ ਕਰ ਦਿੰਦੇ ਤਾਂ ਸ਼ਾਇਦ ਅੱਜ ਇਹ ਗੱਲ ਨਾ ਨੌਬਤ ਹੀ ਨਾ ਪਹੁੰਚਦੀ।
ਦਰਬਾਰ ਸਾਹਿਬ ਇੱਕ ਸਾਂਝਾ ਕੇਂਦਰ ਹੈ। ਗੁਰੂ ਘਰ ਆਏ ਨੂੰ ਕਦੀ ਵੀ ਕਿਸੇ ਨੇ ਕੁਝ ਨਹੀਂ ਕਿਹਾ। ਗੁਰੂ ਘਰ ਤੋਂ ਆਏ ਨੂੰ ਜਿਹੜਾ ਝੁੱਕ ਕੇ ਆਉਂਦਾ ਨਾ, ਉਹਨੂੰ ਮਾਨ ਸਨਮਾਨ ਮਿਲਦਾ ਹੈ, ਗੁਰੂ ਘਰ ਤੋਂ ਮਿਲਦਾ ਹੈ। ਜੀ। ਗੁਰੂ ਘਰ ਦੇ ਉੱਤੇ ਕੋਈ ਵੀ ਸਿੱਖ ਦਾਅਵਾ ਨਹੀਂ ਕਰ ਸਕਦਾ। ਉਹ ਅਕਾਲ ਦਾ ਤਖਤ ਹੈ, ਉਹ ਪਾਤਸ਼ਾਹ ਦਾ ਘਰ ਆ।
ਉੱਥੇ ਕੋਈ ਵੀ ਆਏਗਾ, ਉਹਦਾ ਸਨਮਾਨ ਕੀਤਾ ਜਾਏਗਾ। ਉਹਦੇ ਨਾਲ ਪਰਸਨਲ ਦੁਸ਼ਮਣੀ ਜਿਹੜੀ ਹੈ ਨਾ, ਉਸ ਜਗ੍ਹਾ ਤੋਂ ਬਾਹਰ ਆ, ਉਸ ਜਗ੍ਹਾ ਦੇ ਅੰਦਰ ਕੋਈ ਦੁਸ਼ਮਣੀ ਨਹੀਂ ਸਾਡੀ।
ਲੇਕਿਨ ਭੁਪਿੰਦਰ ਜੀ, ਇਹ ਸ਼੍ਰੋਮਣੀ ਕਮੇਟੀ ਨੇ ਹੀ ਫੈਸਲਾ ਲਿੱਤਾ ਨਾ ਤਸਵੀਰ ਲਗਾਉਣ ਦਾ, ਕਿਸੇ ਨੇ ਤਾਂ ਕਿਹਾ ਨਹੀਂ ਜਾ ਕੇ ਤਸਵੀਰ ਲਗਾਓ। ਕੀ ਲੱਗਦਾ ਨਹੀਂ ਫਿਰ ਸ਼੍ਰੋਮਣੀ ਕਮੇਟੀ ਗਲਤ ਟਰੈਕ ਤੇ ਚੱਲ ਗਈ ਔਰ ਜਾਣਬੁੱਝ ਕੇ ਸਿੱਖਾਂ ਨੂੰ ਪਾੜਨ ਦੀ ਕੋਸ਼ਿਸ਼ ਕਰ ਰਹੀ ਹੈ ਸ਼੍ਰੋਮਣੀ ਕਮੇਟੀ, ਜਿਹੜੀ ਜਮਾਤ ਸਾਡੀ ਜਮਾਤ ਬਣਦੀ ਹੋਈ ਨਜ਼ਰ ਆਈ ਸੀਗੀ ਕਿਸੇ ਜਗ੍ਹਾ ਤੇ?
ਦੇਖੋ, ਸ਼੍ਰੋਮਣੀ ਕਮੇਟੀ ਜਿਹੜੀ ਹੈ ਨਾ, ਸ਼੍ਰੋਮਣੀ ਕਮੇਟੀ ਨੂੰ ਇਹ ਤਾਂ ਨਹੀਂ ਕਿਹਾ ਜਾ ਸਕਦਾ ਵੀ ਸਾਰੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਗੱਲ ਸਾਰੇ ਸਿੱਖ ਮੰਨਣਗੇ। ਜਿੱਥੇ ਸ਼੍ਰੋਮਣੀ ਕਮੇਟੀ ਗਲਤ ਹੋ, ਸ਼੍ਰੋਮਣੀ ਕਮੇਟੀ ਤੇ ਇੱਕ ਛੋਟੀ ਸੰਸਥਾ ਹੈ, ਸਭ ਤੋਂ ਵੱਡੀ ਸੰਸਥਾ ਤਾਂ ਸਾਡੀ ਅਕਾਲ ਤਖਤ ਸਾਹਿਬ ਹੈ ਨਾ, ਸਾਡੇ ਜਥੇਦਾਰ ਸਾਹਿਬ। ਤੇ ਜਦੋਂ ਅਕਾਲ ਤਖਤ ਸਾਹਿਬ ਤੋਂ ਸਰਸੇ ਵਾਲੇ ਨੂੰ ਮਾਫੀ ਦਾ ਹੁਕਮ ਜਾਰੀ ਕੀਤਾ ਸੀਗਾ, ਕੌਮ ਨੇ ਨਹੀਂ ਮੰਨਿਆ। ਜਿਹੜੀਆਂ ਗੱਲਾਂ ਜਾਇਜ਼ ਹੋਣਗੀਆਂ, ਉਹਨਾਂ ਦੇ ਉੱਤੇ ਕੌਮ ਜਿਹੜੀ ਨਾਲ ਚੱਲੇਗੀ, ਜਿਹੜੀਆਂ ਗੱਲਾਂ ਨਜਾਇਜ਼ ਹੋਣਗੀਆਂ, ਕੌਮ ਕਦੀ ਵੀ ਉਸ ਪਾਸੇ ਨਹੀਂ ਖਲੋਏਗੀ।
ਲੇਕਿਨ ਇਸ ਦਾ ਹੱਲ ਕੀ ਨਿਕਲੇਗਾ? ਕਿਉਂਕਿ ਜੇਕਰ ਪਹਿਲੀਆਂ ਗੱਲਾਂ ਕੀਤੀਆਂ ਜਾਣ ਤਾਂ ਸ਼ਾਇਦ ਉਸ ਦਾ ਕਿਸੇ ਨੂੰ ਕਦੀ ਵੀ ਨਹੀਂ ਬਰਦਾਸ਼ਤ ਕੀਤਾ ਜਾ ਸਕਦਾ। ਹੁਣ ਦੂਸਰੇ ਪਾਸੇ ਅਗਰ ਆ ਜਾਓ, ਤੁਸੀਂ ਗੱਲ ਕੀਤੀ ਸਰਸੇ ਵਾਲੇ ਨੂੰ ਮਾਫੀ ਲੈਣ ਨੂੰ ਲੈ ਕੇ, ਉਸ ਤੋਂ ਬਾਅਦ ਬਹੁਤ ਸਾਰੀਆਂ ਬੇਅਦਬੀਆਂ ਵੀ ਹੋਈਆਂ। ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਦੂਸਰੀਆਂ ਪਾਰਟੀਆਂ, ਉਹਨਾਂ ਦੀਆਂ ਵੀ ਕਈਆਂ ਜਗ੍ਹਾ ਤੇ ਤਸਵੀਰਾਂ ਜਿਹੜੀਆਂ ਨਜ਼ਰ ਆਉਂਦੀਆਂ ਨੇ, ਕੀ ਫਿਰ ਉਹ ਵੀ ਰਿਮੂਵ ਕੀਤੀਆਂ ਜਾਣਗੀਆਂ? ਕਿਉਂਕਿ ਕਾਂਗਰਸ ਕਹਿ ਰਹੀ ਹੈ ਕਿ ਜੇਕਰ 84 ਹੋਈ ਹੈ ਤੇ ਬੇਅਦਬੀ ਵੀ ਹੋਈ ਹੈ, ਬੇਅਦਬੀ ਹੋਈ ਤੇ ਸਰਸੇ ਵਾਲੇ ਨੂੰ ਮਾਫੀ ਵੀ ਦਿੱਤੀ ਹੈ, ਫਿਰ ਉਹ ਕਿੱਥੇ ਜਾਣਗੀਆਂ ਤਸਵੀਰਾਂ? ਕੀ ਉਹ ਵੀ ਤਸਵੀਰਾਂ ਫਿਰ ਸੋਚੋਗੇ ਕਿ ਰਿਮੂਵ ਹੋਣਗੀਆਂ ਉਸ ਜਗ੍ਹਾ ਤੋਂ ਕਿਸੇ ਜਗ੍ਹਾ ਤੇ?
ਤੁਹਾਨੂੰ ਪਤਾ ਹੈ ਵੀ ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ ਤੇ ਅਕਾਲ ਤਖਤ ਸਾਹਿਬ ਸਰਕਾਰੀ ਪੈਸੇ ਦੇ ਨਾਲ ਬਣਿਆ ਸੀਗਾ।
ਜੀ।
ਜਦੋਂ ਸਿੰਘਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਢਹਿ ਢੇਰੀ ਕਰ ਦਿੱਤਾ ਸੀਗਾ ਉਹ ਅਕਾਲ ਤਖਤ ਸਾਹਿਬ, ਤੁਹਾਨੂੰ ਪਤਾ ਹੋਊਗਾ। ਤੇ ਜਦੋਂ ਸਿੰਘਾਂ ਨੂੰ ਮੌਕਾ ਮਿਲੂਗਾ, ਜਦੋਂ ਬਾਗਡੋਰ ਸਿੰਘਾਂ ਦੇ ਹੱਥ 'ਚ ਆਊਗੀ, ਤੇ ਜਿਹੜੀਆਂ ਪਾਪੀਆਂ ਦੀਆਂ ਤਸਵੀਰਾਂ ਲੱਗੀਆਂ ਨੇ ਉਹ ਲਾਹ ਦਿੱਤੀਆਂ ਜਾਣਗੀਆਂ।
ਹੈਗੀਆਂ ਫਿੰਗਰ ਟਿਪਸ ਤੇ ਕਿਹੜੇ ਕਿਹੜੇ ਹੈਗੇ ਨੇ ਜਿਹੜੇ ਜਿਨ੍ਹਾਂ ਦੀਆਂ ਤਸਵੀਰਾਂ ਹੋਣ ਤੇ ਫਕਰੇ ਕੌਮ ਜਿਨ੍ਹਾਂ ਨੂੰ ਦਿੱਤਾ ਸੀ, ਉਹ ਕਹਿੰਦੇ ਉਹਨਾਂ ਦੀ ਵੀ ਤਸਵੀਰ ਲੱਗਣੀ ਚਾਹੀਦੀ ਆ।
ਨਹੀਂ, ਉਹਨਾਂ ਵੇਖੋ, ਸ਼੍ਰੋਮਣੀ ਕਮੇਟੀ ਤੁਹਾਨੂੰ ਵੀ ਪਤਾ ਵਾ ਵੀ ਬਾਦਲਾਂ ਦੇ ਹੱਥ 'ਚ ਆ। ਜਿਹਦੇ ਹੱਥ 'ਚ ਆ ਕਮੇਟੀ, ਉਹ ਆਪਣੀ ਮਨਮਾਨੀ ਕਰ ਸਕਦੇ ਆ ਕੁਝ ਸਮੇਂ ਵਾਸਤੇ, ਪਰ ਇਤਿਹਾਸ ਵੀ ਸਿੱਖ ਕੌਮ ਦਾ ਵੇਖਣਾ ਚਾਹੀਦਾ ਹੈ ਕਿ ਜਦੋਂ ਜਦੋਂ ਸਿੱਖਾਂ ਦੇ ਹੱਥਾਂ ਦੇ ਵਿੱਚ ਵਾਗਡੋਰ ਆਈ ਹੈ ਨਾ, ਫਿਰ ਉਹਨਾਂ ਨੇ ਆਪਣੇ ਬਦਲੇ ਲਏ ਨੇ। ਉਹ ਤੇ ਇੰਦਰਾ ਗਾਂਧੀ ਦਾ ਸਮਾਂ ਸੀਗਾ, ਤੇ ਉਹਨੇ ਆਪਣੇ ਧੱਕੇਸ਼ਾਹੀ ਕਰ ਲਈ। ਜਦੋਂ ਸਿੱਖਾਂ ਨੂੰ ਮੌਕਾ ਮਿਲਿਆ ਤੇ ਉਡਾ ਕੇ ਪਰਾਂ ਮਾਰੀ ਸਿੱਖਾਂ ਨੇ। ਜਦੋਂ ਸਾਨੂੰ ਮੌਕਾ ਮਿਲੇਗਾ, ਤਸਵੀਰਾਂ ਵੀ ਹਟਾਵਾਂਗੇ ਤੇ ਜਿਨ੍ਹਾਂ ਨੇ ਧੱਕੇਸ਼ਾਹੀਆਂ ਕੀਤੀਆਂ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮਿਲਾਂਗੇ, ਟੱਕਰਾਂਗੇ ਕਿਤੇ ਨਾ ਕਿਤੇ।
ਲੇਕਿਨ ਭੁਪਿੰਦਰ ਜੀ, ਜਿਹੜੇ ਸਾਡੇ ਨਾਇਕ ਸੀਗੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀ ਤਸਵੀਰ ਨੂੰ ਲੈ ਕੇ ਵੀ ਬੜੀ ਕੰਟਰੋਵਰਸਲ ਹੋਈ। ਜਦੋਂ ਥੱਲੇ ਜਿਹੜੀ ਯਾਦਗਾਰ ਬਣੀ ਆ, ਜਦੋਂ ਤਸਵੀਰ ਲੱਗੀ, ਤੁਸੀਂ ਵੀ ਉਸ ਸਮੇਂ ਮੌਕੇ ਤੇ ਸੀਗੇ, ਤੁਸੀਂ ਜਵਾਨ ਵੀ ਸੀਗੇ, ਉਦੋਂ ਕਹਿੰਦੇ ਸੀ ਕਿ ਫੋਟੋ ਅੰਦਰ ਲੱਗੇਗੀ। ਜਦੋਂ ਫੋਟੋ ਲਾਹ ਦਿੱਤੀ ਗਈ, ਫਿਰ ਬਾਅਦ ਚ ਗੋਲਕ ਤੇ ਫੋਟੋ ਲਗਾਈ, ਗੋਲਕ ਦਾ ਮੂੰਹ ਪਰਲੇ ਬੰਨੇ ਕਰ ਦਿੱਤਾ ਗਿਆ। ਕੀ ਲੱਗਦਾ ਕਿ ਫਿਰ ਉਹ ਜਿਸ ਨਾਇਕ ਕਰਕੇ ਆਪਾਂ ਅੱਜ ਮਨਮੋਹਨ ਸਿੰਘ ਦੀ ਤਸਵੀਰ ਪਿੱਛੇ ਹਟਾ ਰਹੇ ਹਾਂ, ਉਹਨਾਂ ਦੀ ਵੀ ਤਸਵੀਰ ਤਾਂ ਨਹੀਂ ਲੱਗਣ ਦਿੱਤੀ ਨਾ ਉਹਨਾਂ ਨੇ ਜਿਸ ਜਗ੍ਹਾ ਤੇ ਉਹਨਾਂ ਦੀ ਯਾਦਗਾਰ ਬਣੀ ਆ? ਹੁਣ ਥੱਲੇ ਤੇ ਬੇਸ਼ੱਕ ਯਾਦਗਾਰ ਬਣਾ ਦਿੱਤੀ ਉਹਨਾਂ ਨੇ, ਲੇਕਿਨ ਹੁਣ ਉੱਪਰ ਤੇ ਫੋਟੋ ਫਿਰ ਨਹੀਂ ਸੰਤਾਂ ਦੀ ਲੱਗਣ ਦਿੱਤੀ।
ਬਣ ਗਈ।
ਕੀ ਲੱਗਦਾ ਕਿ ਫਿਰ ਉਹ ਜਾਣਬੁੱਝ ਕੇ ਫਿਰ ਸ਼੍ਰੋਮਣੀ ਕਮੇਟੀ ਹੀ ਦੋ ਪਾੜ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰ ਰਹੀ ਹੈ ਜੀ?
ਦੇਖੋ, ਜਦੋਂ ਅਕਾਲ ਤਖਤ ਸਾਹਿਬ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ 20ਵੀਂ ਸਦੀ ਦੇ, 21ਵੀਂ ਸਦੀ ਦੇ ਮਹਾਨ ਸ਼ਹੀਦ ਜਿਹੜਾ 20ਵੀਂ ਸਦੀ ਦੇ ਕਿਹਾ ਗਿਆ ਵਾ, ਤੇ ਫਿਰ ਉਸ ਤੋਂ ਬਾਅਦ ਤੇ ਕੁਝ ਰਹਿ ਹੀ ਨਹੀਂ ਨਾ ਜਾਂਦਾ। ਅਕਾਲ ਤਖਤ ਸਾਹਿਬ ਤੋਂ ਉਹਨਾਂ ਨੂੰ ਮਹਾਨ ਸ਼ਹੀਦ ਦਾ ਦਰਜਾ ਦਿੱਤਾ ਗਿਆ ਵਾ, ਤੇ ਫਿਰ ਤਸਵੀਰ ਵਾਲੀ ਤੇ ਕਿਤੇ ਗੱਲ ਹੀ ਨਹੀਂ ਰਹਿ ਜਾਂਦੀ। ਤਸਵੀਰ ਲੱਗੇ ਨਾ ਲੱਗੇ, ਉਹ ਗੱਲ ਇਸ਼ੂ ਵੱਖਰਾ ਆ। ਉਹ ਬਾਬਾ ਦੀਪ ਸਿੰਘ ਜੀ ਦੇ ਬਰਾਬਰ ਜਾ ਕੇ ਬੈਠ ਗਏ, ਉਹਨਾਂ ਦੀ ਗੋਦ 'ਚ ਬਹਿ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਗੋਦ ਦੇ ਵਿੱਚ ਬਹਿ ਗਏ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਮਹਾਨ ਸ਼ਹੀਦ ਦਾ ਦਰਜਾ ਮਿਲ ਗਿਆ, ਪਿੱਛੇ ਕੀ ਰਹਿ ਜਾਂਦਾ ਹੈ?
ਲੇਕਿਨ ਡਾਕਟਰ, ਫਿਰ ਮੈਂ ਤਸਵੀਰ ਤੇ ਆਉਂਗਾ ਡਾਕਟਰ ਮਨਮੋਹਨ ਸਿੰਘ ਦੀ, ਕੀ ਲੱਗਦਾ ਕਿ ਤਸਵੀਰ ਲੱਗ ਸਕਦੀ ਹੈ? ਜੇ ਸ਼੍ਰੋਮਣੀ ਕਮੇਟੀ ਫਿਰ ਦੁਬਾਰਾ ਬਜਟ ਪਾਸ ਕਰ ਦਿੰਦੀ ਹੈ ਕਿ ਹਾਂਜੀ ਜੀ ਇਹ ਤਸਵੀਰ ਲੱਗੇਗੀ, ਫਿਰ ਕਿਸ ਤਰ੍ਹਾਂ ਦਾ ਵਿਰੋਧ ਜਿਹੜਾ ਨਜ਼ਰ ਆਏਗਾ?
ਧੱਕੇਸ਼ਾਹੀ ਨਾਲ ਚਾਹੇ ਉਹ ਲਾ ਦੇਣ, ਪਰ ਜੇ ਮਤਲਬ ਸਿੱਖ ਕੋਈ ਵੀ ਜਥੇਬੰਦੀ ਹੈ ਇਸ ਗੱਲ ਨੂੰ ਐਗਰੀ ਨਹੀਂ। ਮੇਰਾ ਨਹੀਂ ਖਿਆਲ ਵੀ ਇਸ ਵੇਲੇ ਸ਼੍ਰੋਮਣੀ ਕਮੇਟੀ ਦੀ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਪੋਜੀਸ਼ਨ ਹੈ ਇਸ ਵੇਲੇ, ਵੀ ਉਹ ਸਿੱਖਾਂ ਦਾ ਵਿਰੋਧ ਝੱਲਣ ਦੇ ਕਾਬਲ ਨਹੀਂ ਹੈਗੇ ਉਹ, ਤੇ ਮੇਰਾ ਨਹੀਂ ਖਿਆਲ ਵੀ ਉਹ ਲਾਉਣਗੇ। ਹੋ ਸਕਦਾ ਵਾ ਵੀ ਕਿਸੇ ਹੋਰ ਨਿੱਜੀ ਮੁਫਾਦ ਵਾਸਤੇ ਉਹਨਾਂ ਨੇ ਚਰਚਾ ਛੇੜੀ ਹੋਵੇ, ਇਸ ਤਰ੍ਹਾਂ ਕਰ ਦਈਏ। ਜਿਵੇਂ ਤੁਸੀਂ ਵੇਖ ਸਕਦੇ ਹੋ ਵੀ ਇਸ ਵੇਲੇ ਜਿਹੜੇ ਸਰਨਾ ਸਾਹਿਬ ਨੇ ਦਿੱਲੀ ਵਾਲੇ, ਉਹ ਬਹੁਤ ਕਰੀਬੀ ਨੇ ਸੁਖਬੀਰ ਸਿੰਘ ਬਾਦਲ ਦੇ, ਤੇ ਸਰਨਾ ਸਾਹਿਬ ਦਾ ਪਿਛੋਕੜ ਜਿਹੜਾ ਆ ਉਹ ਕਾਂਗਰਸ ਦੇ ਨਾਲ ਜੁੜਦਾ, ਇਹ ਵੀ ਤੁਹਾਨੂੰ ਪਤਾ ਹੀ ਆ। ਤੇ ਹੋ ਸਕਦਾ ਵਾ ਵੀ ਇਹ ਇਨ ਫਿਊਚਰ ਕਿਤੇ, ਜਿਵੇਂ ਹੁਣ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਮਾਫੀ ਮੰਗੀ ਏ ਕਿ ਮੈਂ ਉਦੋਂ ਨਹੀਂ ਸੀਗਾ ਜਾਂ ਮੈਂ ਛੋਟਾ ਸੀਗਾ, ਜੋ ਵੀ ਆ, ਉਸ ਬੰਦੇ ਨੇ ਮਾਫੀ ਮੰਗੀ ਏ, ਤੇ ਹੋ ਸਕਦਾ ਵਾ ਵੀ ਗਾਂਹ ਕਿਤੇ ਆਪਣੇ ਇਹ ਚੋਣਾਂ ਲੜਨ ਦੀ ਕੋਈ ਸਕੀਮ ਨਾ ਬਣਾਉਂਦੇ ਹੋਣ, ਇਸ ਕਰਕੇ ਕਿਤੇ ਚੈੱਕ ਕਰਦੇ ਹੋਣ ਵੀ ਕੀ ਕੌਮ ਜਿਹੜੀ ਕੀ ਪ੍ਰਤੀਕਿਰਿਆ ਦਿੰਦੀ ਆ, ਕੌਮ ਕਿੰਨਾ ਕੁ ਵਿਰੋਧ ਕਰਦੀ ਆ ਜਾਂ ਕੀ ਹੋ ਸਕਦਾ। ਬਾਕੀ ਸਿੱਖ ਕੌਮ ਜਿਹੜੀ ਹੈ ਨਾ, ਇਸ ਹੱਕ 'ਚ ਨਹੀਂ ਹੈਗੀ। ਜਿੰਨੀ ਵਾਹ ਲੱਗੂਗੀ ਸਿੱਖ ਕੌਮ ਕੋਲ ਤਸਵੀਰ ਉਹ ਨਹੀਂ ਲੱਗਣ ਦਿੱਤੀ ਜਾਏਗੀ।
ਤੁਸੀਂ ਰਾਹੁਲ ਗਾਂਧੀ ਉਹਨਾਂ ਦੀ ਗੱਲ ਕੀਤੀ, ਰਾਹੁਲ ਗਾਂਧੀ ਨੇ ਇਹ ਦੋ ਤਿੰਨ ਵਾਰ ਮਾਫੀ ਮੰਗੀ। ਇੱਕ ਜਿੱਦਾਂ ਤੁਸੀਂ ਬਾਹਰ ਦੀ ਗੱਲ ਕੀਤੀ, ਅਮਰੀਕਾ ਦੇ ਵਿੱਚ ਇੱਕ ਸਾਬਤ ਸੂਰਤ ਨੌਜਵਾਨ ਨੇ ਸਵਾਲ ਪੁੱਛਿਆ, ਉਹਦਾ ਜਵਾਬ ਵੀ ਉਹਨਾਂ ਨੇ ਦਿੱਤਾ, ਕਹਿੰਦੇ ਕਿ ਮੈਂ ਅੱਜ ਵੀ ਉਹਨਾਂ ਦੀ ਰਿਸਪੈਕਟ ਕਰਦਾ। ਕੀ ਲੱਗਦਾ ਨਹੀਂ ਕਿ ਜੇ ਇੱਕ ਬਾਪ ਨੇ ਜਾਂ ਇੱਕ ਫਾਦਰ ਨੇ ਜਾਂ ਉਹਦੇ ਮਦਰ ਨੇ ਜਾਂ ਉਹਦੇ ਗ੍ਰੈਂਡ ਮਦਰ ਨੇ ਜੇ ਗਲਤੀ ਕੀਤੀ ਹੈ, ਜੇ ਬੱਚਾ ਜਾਂ ਉਹਨਾਂ ਦਾ ਪੋਤਰਾ ਉਹ ਸੁਧਾਰਨਾ ਚਾਹੁੰਦਾ ਹੈ, ਕੀ ਉਹ ਸੁਧਾਰਨ ਦਾ ਮੌਕਾ ਨਹੀਂ ਦਿੱਤਾ ਜਾ ਸਕਦਾ? ਕਿਉਂਕਿ ਸਾਡੇ ਗੁਰੂ ਸਾਹਿਬ ਤੇ ਕਹਿੰਦੇ ਨੇ ਕਿ ਅਸੀਂ ਮਾਫੀ ਇੱਕ ਮਿੰਟ ਤੋਂ ਪਹਿਲਾਂ ਦੇ ਦਿੰਦੇ ਰਹੇ। ਗੁਰੂ ਸਾਹਿਬ ਨੇ ਤੇ ਹਿੰਦੂਆਂ ਵਾਸਤੇ ਆਪਣਾ ਸੀਸ ਤੱਕ ਜਿਹੜਾ ਉਹ ਕਟਵਾ ਲਿੱਤਾ, ਬੜਾ ਕੁਝ ਹਿੰਦੂਆਂ ਵਾਸਤੇ ਕੀਤਾ, ਲੇਕਿਨ ਲੱਗਦਾ ਨਹੀਂ ਕਿ ਆਪਾਂ ਵੀ ਵੱਡਾ ਦਿਲ ਕਰਕੇ ਕਿਸੇ ਜਗ੍ਹਾ ਤੇ ਮਾਫੀ ਦੇ ਸਕਦੇ ਹਾਂ ਜੇ ਹੋ ਸਕੇ ਤਾਂ?
ਇੰਦਰਾ ਗਾਂਧੀ ਨੂੰ ਮਾਰਨ ਦੀ ਪਹਿਲਾਂ ਵੀ ਕੋਸ਼ਿਸ਼ ਹੋਈ, ਰਾਜੀਵ ਗਾਂਧੀ ਨੂੰ ਵੀ ਮਾਰਨ ਦੀ ਕੋਸ਼ਿਸ਼ ਹੋਈ। ਰਾਜੀਵ ਗਾਂਧੀ ਤੋਂ ਬਾਅਦ ਬੜੇ ਵੱਡੇ ਵੱਡੇ ਲੀਡਰਾਂ ਤੇ ਵੀ ਖਾੜਕੂਆਂ ਨੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ। ਕਿਆ ਅੱਜ ਤੱਕ ਰਾਹੁਲ ਗਾਂਧੀ ਤੇ ਕਿਸੇ ਸਿੱਖ ਨੇ ਹਮਲਾ ਕੀਤਾ? ਕਿਸੇ ਨੇ ਨਹੀਂ ਕੀਤਾ। ਰਾਹੁਲ ਗਾਂਧੀ ਨੂੰ ਇਹ ਨਹੀਂ ਕਦੀ ਕਿਹਾ ਵੀ ਮਤਲਬ ਤੇਰੇ ਕੋਲੋਂ ਬਦਲਾ ਲਵਾਂਗੇ ਤੇਰੀ ਦਾਦੀ ਦਾ, ਕਦੀ ਨਹੀਂ ਕਿਸੇ ਨੇ ਕਿਹਾ। ਰਾਹੁਲ ਗਾਂਧੀ ਦਾ ਤੇ ਮੈਟਰ ਹੀ ਨਹੀਂਗਾ।
ਲੇਕਿਨ ਹੁਣ ਕਮਾਂਡ ਤੇ ਉਹੀ ਕਰ ਰਹੇ ਨਾ ਕਾਂਗਰਸ ਨੂੰ। ਜੇਕਰ ਬੇਸ਼ੱਕ ਖੜਗੇ ਸਾਹਿਬ ਪ੍ਰੈਜ਼ੀਡੈਂਟ ਨੇ, ਲੇਕਿਨ ਪਿੱਛੇ ਕਮਾਂਡ ਤੇ ਉਹਨਾਂ ਦੀ ਆ। ਜਿਸ ਤਰ੍ਹਾਂ ਤੁਸੀਂ ਡਾਕਟਰ ਮਨਮੋਹਨ ਸਿੰਘ ਦੇ ਕਹਿ ਰਹੇ ਕਿ ਉਹ ਇੱਕ ਡੰਮੀ ਪ੍ਰਾਈਮ ਮਿਨਿਸਟਰ ਸੀ, ਲੇਕਿਨ ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ, ਕਹਿੰਦੇ ਨੇ ਕਿ S-400 ਨਾ ਹੁੰਦਾ ਤੇ ਸ਼ਾਇਦ ਜਿਸ ਤਰ੍ਹਾਂ ਦੇ ਹਾਲਾਤ ਵਾਰ ਦੇ ਬਣੇ ਸੀ ਕਿ ਸ਼ਾਇਦ ਹਾਲਾਤ ਬਹੁਤ ਜ਼ਿਆਦਾ
ਉਹ ਇੱਕ ਪ੍ਰਧਾਨ ਮੰਤਰੀ ਵਧੀਆ ਸੀਗੇ। ਇਹਦੇ 'ਚ ਲੋਕ ਕਹਿੰਦੇ ਨੇ ਵੀ ਵਧੀਆ ਪ੍ਰਧਾਨ ਮੰਤਰੀ ਸੀ। ਐਜ ਏ ਸਿੱਖ ਤੇ ਨਾ ਨਾ ਉਹਨਾਂ ਦੀ ਕੋਈ ਦੇਣ ਹੋਈ।
ਲੇਕਿਨ ਟਰਬਨ ਦੇ ਤੇ ਉਹਨਾਂ ਨੇ ਇੱਕ ਮਾਣ ਵਧਾਇਆ ਨਾ ਜੀ, ਇੱਕ ਸਿੰਘ ਲੱਗਣਾ ਪਿੱਛੇ, ਮਨਮੋਹਨ ਸਿੰਘ ਲੱਗਣਾ, UNA ਖਲੋ ਕੇ ਉਹਨਾਂ ਨੂੰ ਸਨਮਾਨਿਤ ਕਰਦੀ ਹੋਵੇ, ਕਿ ਲੱਗਦਾ ਨਹੀਂ ਪ੍ਰਾਊਡ ਫੀਲ ਹੁੰਦਾ? ਅੱਜ ਕੋਈ ਵੀ ਵਿਅਕਤੀ ਜੇਕਰ ਕੈਨੇਡਾ ਦੇ ਵਿੱਚ
ਜੇ UNO ਨੇ ਉਹਨਾਂ ਨੂੰ ਆਪਣਾ ਸਨਮਾਨ ਦਿੱਤਾ, ਐਜ ਏ ਸਿੱਖ ਤੇ ਨਹੀਂ ਸਨਮਾਨ ਦਿੱਤਾ।
ਮਨਮੋਹਨ ਸਿੰਘ ਤੇ ਲੱਗਾ ਨਾ ਜੀ ਮਗਰ।
ਨਾ ਨਾ ਨਹੀਂ, ਮੇਰੀ ਬੇਨਤੀ ਸੁਣੋ ਜੀ।
ਜੀ।
ਕੋਈ ਵੀ ਬੰਦਾ, ਹੁਣ ਕੋਈ ਡਾਕਟਰ ਆ, ਡਾਕਟਰ ਦਾ ਬੇਟਾ ਜਿਹੜਾ ਆ ਉਹ ਡਾਕਟਰ ਕਵਾਂਗੇ ਉਹਨੂੰ ਆਪਾਂ। ਉਹ ਡਾਕਟਰ ਦਾ ਬੇਟਾ ਖੁਸ਼ੀ ਖੁਸ਼ਾਈ ਕੋਟ ਪਾ ਲੇਗਾ ਉਹਦਾ ਵਾਈਟ, ਸਟੈਥੋਸਕੋਪ ਲਾ ਲੇਗਾ, ਉਹ ਡਾਕਟਰ ਦੀ ਐਕਟਿੰਗ ਕਰ ਲੇਗਾ, ਪਰ ਉਹਨੂੰ ਡਾਕਟਰ ਤਾਂ ਨਹੀਂ ਕਵਾਂਗੇ ਆਪਾਂ। ਕੋਈ ਵੀ ਬੰਦਾ ਹੈ, ਕਾਲਾ ਕੋਟ ਪਾ ਲੇਗਾ, ਉਹਦੀ ਆਪਾਂ ਡਿਗਰੀ ਚੈੱਕ ਕਰਕੇ ਹੀ ਉਹਨੂੰ ਵਕੀਲ ਕਵਾਂਗੇ ਨਾ। ਤੇ ਠੀਕ ਹੈ, ਉਹਨਾਂ ਨੇ ਪੱਗ ਬੰਨ੍ਹ ਲਈ, ਪੱਗ ਬੰਨ੍ਹ ਲਈ, ਪਰ ਸਿਧਾਂਤ ਜਿਹੜੇ ਨੇ ਨਾ, ਸਿੱਖੀ ਸਿਧਾਂਤਾਂ ਤੇ ਚੱਲਦੀ ਏ। ਤੁਸੀਂ ਸਿੱਖੀ ਵਾਸਤੇ ਕੀਤਾ ਕੀ ਆ? ਮਤਲਬ ਜਿਨ੍ਹਾਂ ਨੇ ਸਿੱਖੀ ਵਾਸਤੇ ਜਾਨਾਂ ਦਿੱਤੀਆਂ, ਉਹੀ ਕਰਨਾ ਚਾਹੀਦਾ ਸੀਗਾ।
ਕੀ ਕਰਨਾ ਚਾਹੀਦਾ ਸੀਗਾ ਉਹਨਾਂ ਨੂੰ?
ਜਦੋਂ ਜਦੋਂ ਸਿੱਖੀ ਦੇ ਉੱਤੇ ਔਕੜਾਂ ਆਈਆਂ, ਕੌਮ ਦੇ ਉੱਤੇ ਔਕੜਾਂ ਆਈਆਂ, ਸਿੱਖਾਂ ਦੇ ਨਾਲ ਖਲੋਣਾ ਚਾਹੀਦਾ ਸੀਗਾ, ਪ੍ਰੋਟੈਸਟ ਕਰਨੇ ਚਾਹੀਦੇ ਸੀਗੇ। ਜੋ ਕੰਮ ਜੇ ਉਹ ਵਾਕਿਆ ਹੀ ਮਨਮੋਹਨ ਸਿੰਘ ਐਜ ਏ ਸਿੱਖ ਪ੍ਰਧਾਨ ਮੰਤਰੀ ਹੁੰਦੇ ਤੇ ਉਹ ਕਹਿੰਦੇ ਕਿ ਜਿੰਨੇ ਬੰਦੇ ਨੇ 1978 ਤੋਂ ਬਾਅਦ ਜਿੰਨੇ ਸਿੱਖ ਨੇ ਜੇਲ੍ਹਾਂ 'ਚ ਬੰਦ ਨੇ, due to Indira Gandhi, due to Akal Takht Sahib ਦੇ ਅਟੈਕ ਤੋਂ ਬਾਅਦ ਜਿਨ੍ਹਾਂ ਨੇ ਹਥਿਆਰ ਫੜੇ ਰੋਸ ਦੇ ਵਿੱਚ, ਤੇ ਜਿਹੜੇ ਉਹ ਸਰਕਾਰਾਂ ਨੇ ਉਹ ਬੰਦ ਕਰਤੇ ਜੇਲ੍ਹਾਂ 'ਚੋਂ, ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਫਿਰ ਅਸੀਂ ਕਹਿਣਾ ਸੀਗਾ ਕਿ ਭਾਈ ਇਹਨੇ ਇੱਕ ਕੰਮ ਆਹ ਕੀਤਾ ਹੈ, ਇਹਦੀ ਫੋਟੋ ਲਾ ਦਿਓ, ਕੋਈ ਗੱਲ ਨਹੀਂ। ਇਸ ਬੰਦੇ ਨੇ ਜਿਹੜੇ ਆ ਮਤਲਬ ਉਹਨਾਂ ਕੋਲੋਂ ਮਾਫੀ ਮੰਗਵਾਈ ਜਿਹੜੇ ਬੰਦਿਆਂ ਨੇ ਦਿੱਲੀ ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾਏ ਸੀਗੇ, ਉਹਨਾਂ ਨੂੰ ਸਜ਼ਾ ਦਵਾਈ ਇਹ ਕਹਿ ਕੇ ਕਿ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢੋ। ਫਿਰ ਅਸੀਂ ਕਹਿਣਾ ਸੀਗਾ ਉਹਨੇ ਤੇ ਪ੍ਰਧਾਨ ਮੰਤਰੀ ਦਾ ਕੰਮ ਕੀਤਾ ਜਿਵੇਂ ਬਾਕੀ ਪ੍ਰਧਾਨ ਮੰਤਰੀ ਕਰਦੇ ਨੇ। ਉਹ ਤੇ ਇੱਕ ਰਾਜਨੀਤਿਕ ਬੰਦਾ ਸੀਗਾ, ਸਿੱਖ ਨਾ ਤੁਸੀਂ ਉਹਨਾਂ ਦੀ ਮਨਮੋਹਨ ਸਿੰਘ ਦੀ ਪਛਾਣ ਐਜ਼ ਪ੍ਰਧਾਨ ਮੰਤਰੀ ਸੀ, ਐਜ਼ ਏ ਸਿੱਖ ਨਹੀਂ ਸੀਗੀ।
ਹੁਣ ਰਾਹੁਲ ਗਾਂਧੀ ਤੇ ਲੇਕਿਨ ਉਹਨਾਂ ਲੋਕੀ ਕਹਿੰਦੇ ਸੀ, ਮਿਸਟਰ ਸਿੰਘ ਕਹਿੰਦੇ ਸਨ ਕਿ ਮਿਸਟਰ ਸਿੰਘ ਆ ਰਹੇ ਨੇ, ਮਿਸਟਰ ਸਿੰਘ ਜਾ ਰਹੇ ਨੇ। ਕੋਈ ਵੀ ਅਗਰ ਅਸੀਂ ਬਾਹਰ ਦੀ ਸਪੀਚ ਸੁਣਦੇ ਹਾਂ, ਮੈਂ ਰਾਹੁਲ ਗਾਂਧੀ ਤੇ ਆਉਂਦਾ। ਰਾਹੁਲ ਗਾਂਧੀ ਹੁਣ ਕਹਿ ਰਹੇ ਨੇ, ਕਹਿੰਦੇ ਕਿ ਜਿਹੜੇ ਵੀ ਬੇਗੁਨਾਹ ਸਿੱਖ ਨੌਜਵਾਨ ਜਿਹੜੇ ਨੇ ਲੰਮੇ ਚਿਰ ਤੋਂ ਜੇਲ੍ਹਾਂ 'ਚ ਕੱਟ ਰਹੇ ਸਨ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਕੀ ਲੱਗਦਾ ਨਹੀਂ ਫਿਰ ਉਹ ਪਸ਼ਚਾਤਾਪ ਲੈਣ ਦੀ ਕੋਸ਼ਿਸ਼ ਕਰ ਰਹੇ ਨੇ?
ਨਹੀਂ ਤੇ ਫਿਰ ਜਦੋਂ ਉਹਨਾਂ ਦੀ ਸਰਕਾਰ ਸੀਗੀ 14 ਤੋਂ ਪਹਿਲਾਂ, ਉਦੋਂ ਕਿਉਂ ਨਾ ਕੱਢਿਆ? ਉਦੋਂ ਵੀ ਤੇ ਰਾਹੁਲ ਗਾਂਧੀ ਐਕਟਿਵ ਸੀਗੇ, ਉਦੋਂ ਵੀ ਰਾਜਨੀਤੀ ਦੇ ਵਿੱਚ ਐਕਟਿਵ ਸੀਗੇ ਪੂਰੀ।
ਲੱਗਦਾ ਸਿਰਫ ਇੱਕ ਪੋਲੀਟੀਕਲ ਵੰਡੈਟਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸਿਰਫ?
ਦੇਖੋ, ਅੱਜ ਤੇ ਬਾਦਲ ਵੀ ਬੜੀਆਂ ਗੱਲਾਂ ਕਰਦੇ ਨੇ। ਜਿਹੜੇ ਬਾਦਲ ਆਪਣੀ ਸਰਕਾਰ ਦੇ ਵਿੱਚ ਜਥੇਦਾਰ ਹਵਾਰਾ ਸਾਹਿਬ ਨੂੰ ਕਾਤਲ ਹਵਾਰਾ ਕਹਿੰਦੇ ਸੀਗੇ, ਅੱਜ ਉਹ ਕਹਿੰਦੇ ਨੇ ਬੰਦੀ ਸਿੰਘਾਂ ਨੂੰ ਛੱਡਣਾ ਚਾਹੀਦਾ। ਜਦੋਂ ਕੁਰਸੀ ਦੂਰ ਹੋ ਜਾਂਦੀ ਨਾ, ਫਿਰ ਕੌਮਾਂ ਪ੍ਰਤੀ ਜਿਹੜਾ ਮੋਹ ਜਾਗ ਪੈਂਦਾ ਇਹਨਾਂ ਲੋਕਾਂ ਦਾ।
ਲੇਕਿਨ ਰਾਜੋਆਣਾ ਸਾਹਿਬ ਦੇ ਤੇ ਨਾਲ ਹਮੇਸ਼ਾ ਖਲੋਤੇ ਰਹੇ ਤੁਸੀਂ ਖਲੋਤੇ ਹੋ ਰਾਜੋਆਣਾ ਸਾਹਿਬ ਹੋਣਾਂ ਦੇ ਨਾਲ ਜੇ
ਅਸੀਂ ਦੇਖੋ, ਜਿਨ੍ਹਾਂ ਨੇ ਵੀ ਕੌਮ ਵਾਸਤੇ ਇੱਕ ਮਿੰਟ ਵੀ ਕੱਢਿਆ, ਇੱਕ ਪਲ ਵੀ ਚੱਲ ਕੇ ਗਏ ਕੌਮ ਵਾਸਤੇ, ਉਹਨਾਂ ਸਾਰਿਆਂ ਦਾ ਸਤਿਕਾਰ ਹੈ ਜੀ।
ਲੇਕਿਨ ਉਹਦੇ ਅਕਾਲੀ ਦਲ ਨੂੰ ਫੁੱਲ ਸਪੋਰਟ ਕਰਦੇ ਨੇ, ਉਹ ਕਹਿੰਦੇ ਸੀ ਅਕਾਲੀ ਦਲ ਦੇ ਨਾਲ ਹੈ, ਫਿਰ ਮਤਲਬ ਸਾਰੀ ਸਿੱਖ ਕੌਮ ਫਿਰ ਅਕਾਲੀ ਦਲ ਦੇ ਨਾਲ ਫਿਰ ਆ ਜਾਏ, ਕਿਉਂਕਿ ਜਿਸ ਤਰ੍ਹਾਂ ਦੀ ਬੇਅਦਬੀ ਉਹਨਾਂ ਨੇ ਕਰਵਾਈਆਂ ਨੇ।
ਤਿੰਨ ਅਕਾਲੀ ਦਲ ਬਣੇ ਨੇ, ਕਿਹੜੇ ਅਕਾਲੀ ਦਲ ਦੇ ਨਾਲ ਨੇ ਉਹ?
ਉਹ ਸੁਖਬੀਰ ਸਿੰਘ ਬਾਦਲ ਦੇ ਨਾਲ, ਉਹਨਾਂ ਸਿਸਟਰ ਨਾਲ ਖਲੋਂਦੀ ਹੈ, ਸ਼੍ਰੋਮਣੀ ਕਮੇਟੀ ਦੇ ਨਾਲ ਖਲੋਂਦੀ ਹੈ ਜੀ।
ਅਕਾਲੀ ਦੇ ਮੇਰੀ ਬੇਨਤੀ ਸੁਣੋ, ਸ਼ਾਇਦ ਤੁਸੀਂ ਜੇਲ੍ਹ ਦੇ ਵਿੱਚ ਨਹੀਂ ਗਏ ਕਦੀ, ਤੁਸੀਂ ਵੇਖੀ ਨਹੀਂ ਜੇਲ੍ਹ।
ਜੀ
ਮੈਂ ਜੇਲ੍ਹ ਦੇ ਵਿੱਚ ਗਿਆ ਵਾਂ। ਜੇਲ੍ਹ ਦੇ ਵਿੱਚ ਤੁਹਾਡੇ ਕੋਲੋਂ ਸਾਰੀ ਇਨਫੋਰਮੇਸ਼ਨ ਨਹੀਂ ਪਹੁੰਚਦੀ ਕੀ ਹੋ ਰਿਹਾ ਤੇ ਕੀ ਨਹੀਂ ਹੋ ਰਿਹਾ। ਜੇਲ੍ਹ ਦੇ ਵਿੱਚ ਤੁਹਾਨੂੰ 10 ਤੋਂ 15 ਮਿੰਟ ਟੈਲੀਫੋਨ ਤੇ ਗੱਲ ਕਰਨ ਦੇ ਮਿਲਦੇ ਨੇ। 10-15 ਮਿੰਟਾਂ ਦੇ ਵਿੱਚ ਤੁਹਾਨੂੰ ਪਿਕਚਰ ਕਲੀਅਰ ਨਹੀਂ ਹੁੰਦੀ ਕੀ ਹੋ ਰਿਹਾ।
ਭੁਪਿੰਦਰ ਜੀ, ਅੱਜ ਕੱਲ੍ਹ ਤਾਂ ਸਿਰਫ 5 ਸੈਕਿੰਡ ਦੀ ਗੱਲ ਹੈ, ਕਿਸੇ ਨੂੰ ਪਹੁੰਚਾਉਣੀ ਹੋਵੇ ਸਹੀ ਤੇ 2 ਸੈਕਿੰਡ ਦੇ ਵਿੱਚ ਇੱਕ ਗੱਲ ਪਹੁੰਚ ਜਾਂਦੀ ਹੈ। ਵਰਲਡ ਵਾਰ ਲੱਗਣੀ ਸੀਗੀ ਤੇ ਤਿੰਨਾਂ ਤਿੰਨਾਂ ਸੈਕਿੰਡਾਂ ਦੇ ਵਿੱਚ ਵਾਰ ਲੱਗੀ, ਪਟਾਕੇ ਚੱਲੇ ਆ ਬਸ ਠਾ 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 ਠਾ, ਤੇ ਉਸ ਤੋਂ ਬਾਅਦ ਸਾਰਾ ਕੰਮ ਹੋ ਗਿਆ। ਤੁਹਾਨੂੰ ਲੱਗਦਾ ਨਹੀਂ ਕਿ ਇਹ ਏਡੀ ਵੱਡੀ, ਬਹੁਤ ਵੱਡੀ ਜ਼ਿੰਮੇਵਾਰੀ ਹੈ ਪੰਜਾਬ ਦੇ ਵਿੱਚ?
ਪਟਾਕੇ ਤੇ ਚੱਲੇ ਬਾਰਡਰ ਏਰੀਏ ਤੇ, ਬਾਹਰਦਿਆਂ ਨੂੰ ਕਿਵੇਂ ਪਤਾ ਲੱਗਾ ਜਿਹੜੇ ਅੱਗੇ ਯੂਪੀ 'ਚ ਨੇ ਵਾਰ, ਕਿਸ ਤਰ੍ਹਾਂ ਉਹਨਾਂ ਨੂੰ ਪਤਾ ਲੱਗੇਗਾ?
ਹਾਂਜੀ, ਮੀਡੀਆ ਰਾਹੀਂ ਜਾਂ ਸਕਿੰਟਾਂ 'ਚ ਹੀ ਪਤਾ ਲੱਗਾ ਨਾ ਕਿ ਸੈਕਿੰਡ।
ਕਿਹੜਾ ਮੀਡੀਆ ਜਿਹੜਾ ਕਹਿੰਦਾ ਸੀਗਾ ਆਪਾਂ ਲਾਹੌਰ ਤੇ ਕਬਜ਼ਾ ਕਰ ਲਿਆ, ਜਿਹੜਾ ਕਹਿੰਦਾ ਕਰਾਚੀ ਤਬਾਹ ਕਰਤੀ, ਬੰਦਰਗਾਹ ਤਬਾਹ ਕਰਤੀ, ਫਲਾਣੀ ਜਗ੍ਹਾ ਤੇ ਕਬਜ਼ਾ ਕਰ, ਉਹ ਮੀਡੀਆ ਝੂਠਾ ਮੀਡੀਆ। ਜਿਹੜਾ ਬੰਦਾ ਜੇਲ੍ਹ 'ਚ ਹੈ ਨਾ, ਉਹਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ। ਮੈਂ ਇਸ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ ਵੀ ਉਹ ਕਿਹਨਾਂ ਦੇ ਨਾਲ ਨੇ, ਕਿਹਨਾਂ ਦੇ ਨਾਲ ਨਹੀਂ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ।
ਲੇਕਿਨ ਇਨ ਫਿਊਚਰ ਜੇਕਰ ਉਹ ਆ ਕੇ ਕਹਿੰਦੇ ਨੇ ਕਿ ਹਾਂਜੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਕਰਨਾ ਚਾਹੀਦਾ, ਮਜ਼ਬੂਤ ਕਰਨਾ ਚਾਹੀਦਾ, ਫਿਰ ਕਰੋਗੇ ਨਾਲ ਖਲੋਵੋਗੇ?
ਫਿਰ ਉਹ ਇਕੱਲੇ ਕਹਿੰਦੇ ਨੇ, ਜਿਹੜੇ ਬਾਕੀ ਜਿਹੜੇ ਨੇ ਉਹਨਾਂ ਦੇ ਨਾਲ ਜਥੇਦਾਰ ਤਾਰਾ ਸਾਹਿਬ ਨੇ।
ਫਿਰ ਇਹਦਾ ਮਤਲਬ ਕਿ ਫਿਰ ਇੱਥੇ ਵੀ ਤਾਂ ਦੋ ਪਹਾੜ ਹੀ ਹੋ ਗਿਆ ਨਾ ਫਿਰ ਕੌਮ।
ਇਹ ਦੇਖੋ
ਕੀ ਲੱਗਦਾ ਨਹੀਂ ਕਿ ਫਿਰ ਇਸੀ ਗੱਲ ਕੇ ਤੇ ਸਾਰੀ ਕੌਮ ਸਾਡੀ ਵੱਖਰੀ ਵੱਖਰੀ ਨਜ਼ਰ ਆਉਂਦੀ ਹੈ? ਉਹ ਇੱਕ ਕਹਾਵਤ ਹੈ ਨਾ ਕਿ ਸਿੱਖ ਸਿੱਖ ਨੂੰ ਨਾ ਮਾਰੇ ਤੇ ਕੌਮ ਕਦੇ ਨਾ ਹਾਰੇ।
ਨਹੀਂ, ਇਹ ਹਾਲਾਤ ਤੇ ਬਿਲਕੁਲ ਤੁਹਾਡੇ ਕਹਿਣ ਮੁਤਾਬਕ ਬਣੇ ਨੇ, ਪਰ ਜਦੋਂ ਕੌਮ ਦੇ ਉੱਤੇ ਕੋਈ ਵੱਡੀ ਭੀੜ ਪੈਂਦੀ ਹੈ, ਇਹ ਕੌਮ ਫਿਰ ਇਕੱਠੀ ਹੋ ਜਾਂਦੀ ਹੈ, ਜਿਵੇਂ ਮਿਸਲਾਂ ਇਕੱਠੀਆਂ ਹੁੰਦੀਆਂ ਸੀਗੀਆਂ। ਉਹ ਤੇ ਗੱਲ ਤੇ ਡਾਕਟਰ ਮਨਮੋਹਨ ਸਿੰਘ ਦੀ ਹੈ ਨਾ, ਤੇ ਮਨਮੋਹਨ ਸਿੰਘ ਦੀ ਤਸਵੀਰ ਦੇ ਉੱਤੇ ਸਾਰੀਆਂ ਜਥੇਬੰਦੀਆਂ ਇਕਜੁੱਟ ਆ।
ਹੂੰ
ਇੱਕ ਜਥੇਬੰਦੀ ਨੇ ਵੀ ਕਿਹਾ ਜਿਹੜੀਆਂ ਗਰਾਊਂਡ ਲੈਵਲ ਤੇ ਵਿਚਰਦੀਆਂ ਨੇ ਕਿ ਨਹੀਂ ਲੱਗਣੀ ਚਾਹੀਦੀ।
ਹੂੰ
ਕਿਸੇ ਜਥੇਬੰਦੀ ਦੇ 10 ਮੈਂਬਰ ਨੇ, ਉਹਨੇ ਵੀ ਇਹਦਾ ਵਿਰੋਧ ਕੀਤਾ।
ਹੂੰ
ਕਿਸੇ ਜਥੇਬੰਦੀ ਦਾ 5000 ਬੰਦਾ, 10,000 ਬੰਦਾ, 50,000 ਬੰਦੇ ਵਾਲੀਆਂ ਜਥੇਬੰਦੀਆਂ ਨੇ, ਸਾਰਿਆਂ ਨੇ ਇੱਕ ਸੁਰ ਦੇ ਵਿੱਚ ਨਾ ਕੀਤੀ ਹੈ। ਔਰ ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਰਾਜੋਆਣਾ ਸਾਹਿਬ, ਉਹਨਾਂ ਨੇ ਵੀ ਬਿਆਨ ਦਿੱਤਾ ਕਿ ਇਹ ਤਸਵੀਰ ਨਹੀਂ ਲੱਗਣੀ ਚਾਹੀਦੀ।
ਹਾਂਜੀ, ਉਸ ਤੋਂ ਬਾਅਦ ਹੀ ਸ਼੍ਰੋਮਣੀ ਕਮੇਟੀ ਬੈਕਫੁੱਟ ਤੇ ਨਜ਼ਰ ਆਈ ਸੀ।
ਫਿਰ ਜਿਹੜੇ ਅੰਦਰ ਬੈਠੇ ਉਹਨਾਂ ਨੇ ਵੀ ਤੇ ਬਿਆਨ ਦਿੱਤਾ ਨਾ, ਜਿਨ੍ਹਾਂ ਦੀ ਆਪਾਂ ਗੱਲ ਕਰਦੇ ਹਾਂ ਕਿ
ਨਹੀਂ, ਤੁਸੀਂ ਕਹਿੰਦੇ ਨਾ ਕਿ ਇਨਪੁਟ ਨਹੀਂ ਮਿਲਦੀ, ਇਨਪੁਟ ਤੇ ਹਰ ਇੱਕ ਚੀਜ਼ ਦੀ ਮਿਲ ਹੀ ਜਾਂਦੀ ਹੈ ਜੀ ਅੱਜ ਕੱਲ੍ਹ।
ਉਹ ਇਨਪੁਟ ਜਿਹੜੀ ਸਾਰੀ ਨਹੀਂ ਮਿਲਦੀ ਭਾਈ ਸਾਹਿਬ, ਅੰਦਰ ਦੇ ਹਾਲਾਤ ਜਿਹੜੇ ਨਾ, ਸ਼ਾਇਦ ਮੈਂ ਚਲੋ ਗਿਆ ਤੇ ਮੈਂ ਦੋ ਵਾਰੀ ਆ ਗਿਆ ਵੀ ਘੱਟ ਸਮੇਂ ਵਾਸਤੇ ਆ, ਪਰ ਪੂਰਾ ਪਤਾ ਨਹੀਂ ਲੱਗਦਾ ਕਿ ਬਾਹਰ ਕੀ ਹੋ ਰਿਹਾ।
ਫਿਰ ਉਹਨਾਂ ਨੂੰ ਕੀ ਪਤਾ ਕਿਹੋ ਜੀ ਮਤਲਬ ਉਹਨਾਂ ਨੂੰ ਜਾਣਕਾਰੀ ਮਿਲਦੀ ਹੈ।
ਜੇ ਸਥਿਤੀ ਬਣ ਜਾਂਦੀ ਹੈ ਫੋਟੋ ਲਾਉਣ ਦੀ, ਫਿਰ ਕਿਸ ਤਰ੍ਹਾਂ ਦਾ ਰਹੇਗਾ ਜੀ?
ਫਿਰ ਆਪਾਂ ਵਿਰੋਧ ਕਰਾਂਗੇ ਜੀ ਆਪਾਂ।
ਸਾਰੇ ਇਕੱਠੇ ਹੋ ਕੇ?
ਸਾਰੀਆਂ ਜਥੇਬੰਦੀਆਂ, ਜਿਵੇਂ ਸਾਡੇ ਵੱਡੇ ਆਗੂ ਸਾਹਿਬਾਨ ਨੇ, ਉਹ ਜਿਸ ਤਰ੍ਹਾਂ ਦੇ ਉਹ ਕਹਿਣਗੇ ਵੀ ਕਿਸ ਤਰ੍ਹਾਂ ਚੱਲਣਾ ਹੈ, ਉਸ ਤਰ੍ਹਾਂ ਆਪਾਂ ਉਹਨਾਂ ਦੇ ਮਗਰ ਚੱਲ ਪਾਂਗੇ ਜੀ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੜੇ ਬੇਬਾਕੀ ਦੇ ਨਾਲ ਜਵਾਬ ਦਿੱਤੇ ਨੇ, ਤੁਸੀਂ ਆਪਣਾ ਸਮਾਂ ਵੀ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਇਹ ਸਨ ਭੁਪਿੰਦਰ ਸਿੰਘ 6 ਜੂਨ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਨਾਲ ਸਿੱਖ ਅਜਾਇਬ ਘਰ ਦੇ ਵਿੱਚ ਨਹੀਂ ਲੱਗਣ ਦਿੱਤੀ ਜਾਵੇਗੀ। ਬੇਸ਼ੱਕ ਡਾਕਟਰ ਮਨਮੋਹਨ ਸਿੰਘ ਸਰਦਾਰ ਸਨ, ਲੇਕਿਨ ਉਹਨਾਂ ਵੱਲੋਂ ਸਿੱਖਾਂ ਵਾਸਤੇ ਕੋਈ ਵੀ ਇਹੋ ਜਿਹਾ ਕਦਮ ਨਹੀਂ ਚੁੱਕਿਆ ਗਿਆ ਜਿਸ ਵਿੱਚ ਉਹਨਾਂ ਦੀ ਸ਼ਖਸੀਅਤ ਇਸ ਤਰ੍ਹਾਂ ਦੀ ਬਣੀ ਹੁੰਦੀ ਕਿ ਉਹਨਾਂ ਦੀ ਤਸਵੀਰ ਜਿਹੜੀ ਆ ਉਹ ਲੱਗ ਪਾਉਂਦੀ। ਹਾਲਾਂਕਿ ਡਾਕਟਰ ਮਨਮੋਹਨ ਸਿੰਘ ਜਿਹੜੇ ਨੇ, ਉਹਨਾਂ ਦਾ ਜੋ ਕੱਦ ਕਾਠ ਹੈ ਜਾਂ ਜੋ ਪ੍ਰਧਾਨ ਮੰਤਰੀ ਦੇ ਤੌਰ ਤੇ ਰਹੇ ਨੇ, ਉਹਨਾਂ ਨੂੰ ਮਿਸਟਰ ਸਿੰਘ ਦੇ ਨਾਮ ਤੋਂ ਹਮੇਸ਼ਾ ਜਾਣਿਆ ਜਾਂਦਾ ਰਿਹਾ ਔਰ UNO ਦੇ ਵਿੱਚ ਤੱਕ ਉਹਨਾਂ ਨੂੰ ਬਹੁਤ ਸਨਮਾਨ ਜਿਹੜਾ ਉਹ ਕੀਤਾ ਜਾਂਦਾ ਰਿਹਾ। ਹਾਲਾਂਕਿ ਡਾਕਟਰ ਮਨਮੋਹਨ ਸਿੰਘ ਨੇ ਤਿੰਨ ਚਾਰ ਵਾਰ ਮਾਫੀ ਜਿਹੜੀ ਆ ਉਹ ਵੀ ਜ਼ਰੂਰ ਜੂਨ 1984 ਦੇ ਉਸ ਵੇਲੇ ਦੇ ਜੋ ਸਾਕਾ ਹੋਇਆ ਸੀਗਾ ਉਸ ਨੂੰ ਲੈ ਕੇ ਜਾਂ ਕਤਲਗਾਰਤ ਜਿਹੜੀ ਹੋਈ ਸੀਗੀ ਉਹਨੂੰ ਲੈ ਕੇ ਮੰਗੀ ਹੈ, ਲੇਕਿਨ ਕਿਤੇ ਨਾ ਕਿਤੇ ਅੱਜ ਵੀ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ ਜਿਹਾ ਦੁੱਖ ਜਿਹੜਾ ਆ ਉਹ ਵੀ ਅੰਦਰ ਚੋਂ ਜੋੜ ਕੇ ਬੈਠੀ ਹੋਈ, ਜਿਸ ਕਰਕੇ ਹਜੇ ਤੱਕ ਕਾਂਗਰਸ ਨੂੰ ਮਾਫ ਨਹੀਂ ਕਰ ਪਾਈ। ਹੁਣ ਵੇਖਣਾ ਹੋਵੇਗਾ ਕਿ ਭਵਿੱਖ ਵਿੱਚ ਸ਼੍ਰੋਮਣੀ ਕਮੇਟੀ ਅਗਰ ਇਹ ਤਸਵੀਰ ਲਗਾਉਂਦੀ ਤਾਂ ਕਿਸ ਤਰ੍ਹਾਂ ਦਾ ਵਿਰੋਧ ਜਿਹੜਾ ਹੈ ਉਹਨਾਂ ਨੂੰ ਵੇਖਣਾ ਪੈ ਸਕਦਾ। ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਨੂੰ ਇਸ ਖਾਸ ਮੁਲਾਕਾਤ ਲਈ ਦਿਓ ਇਜਾਜ਼ਤ। ਧੰਨਵਾਦ।